ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਰਮੀਆਂ ਦਾ ਬਹੁਤ ਹੀ ਟੇਸਟੀ ਰਾਇਤਾ। ਆਓ ਆਪਾਂ ਬਣਾਉਣੇ ਆ, ਕੀ ਕੀ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ, ਜਲਦੀ ਮਿਲਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਥੋੜਾ ਜਿਹਾ ਆਲੂ ਜਿਹਨੂੰ ਆਪਾਂ ਨੇ ਬੋਇਲ ਕਰਿਆ ਹੋਇਆ, ਤੇ ਇੱਕ ਪਿਆਜ਼, ਕੱਦੂ, ਹਰੀ ਮਿਰਚ ਤੇ ਧਨੀਆ। ਤੇ ਹੁਣ ਆਪਾਂ ਲਵਾਂਗੇ ਦਹੀਂ। ਦਹੀਂ ਨੂੰ ਆਪਾਂ ਚੰਗੇ ਤਰੀਕੇ ਨਾਲ ਫੈਟ ਲਾਂਗੇ। ਹਾਂਜੀ, ਜਿਹੜੀ ਹੁਣ ਆਪਣੀ ਦਹੀਂ ਹੈ ਆਪਾਂ ਉਹਨੂੰ ਚੰਗੇ ਤਰੀਕੇ ਨਾਲ ਫੈਟ ਲਾਂਗੇ। ਤੁਸੀਂ ਵੀ ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਫੈਟ ਸਕਦੇ ਹੋ, ਤੁਹਾਡੇ ਕੋਲੇ ਹੈਂਡ ਬਲੈਂਡਰ ਹੈ ਹਨਾ, ਜਾਂ ਇਲੈਕਟ੍ਰੋਨਿਕ ਕੋਈ ਵੀ ਮਧਾਣੀ ਵਗੈਰਾ, ਜਾਂ ਹੱਥ ਦੇ ਨਾਲ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਫੈਟ ਲੈਣਾ। ਐ ਚੰਗੇ ਤਰੀਕੇ ਦੇ ਨਾਲ ਸਮੂਥ ਕਰ ਲੈਣੀ ਹੈ। ਦੇਖੋ, ਆਪਾਂ ਨੇ ਇਸ ਤਰੀਕੇ ਦੀ ਇਹ ਬਣਾ ਲੈਣੀ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜੇ ਜਿਹੇ ਮਸਾਲੇ, ਜਿੱਦਾਂ ਕਿ ਆਪਣਾ ਵਾਈਟ ਨਮਕ, ਥੋੜਾ ਜਿਹਾ ਲਾਲ ਮਿਰਚ ਪਾਊਡਰ, ਥੋੜਾ ਜਿਹਾ ਆਪਣਾ ਕਾਲਾ ਨਮਕ ਤੇ ਥੋੜਾ ਜਿਹਾ ਆਪਣੇ ਜੀਰਾ ਭੁੰਨਿਆ ਹੋਇਆ ਹੈਗਾ। ਪਹਿਲਾਂ ਇਹਨੂੰ ਤਵੇ ਤੇ ਭੁੰਨ ਲਿਆ ਸੀਗਾ, ਫਿਰ ਆਪਾਂ ਇਹਨੂੰ ਵੀ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਅਗਲੀ ਚੀਜ਼ ਐਡ ਕਰਾਂਗੇ, ਉਹ ਹੈਗੀ ਕਾਲੀ ਮਿਰਚ। ਹਾਂਜੀ, ਹੁਣ ਆਪਾਂ ਜਿਹੜਾ ਆਪਣਾ ਆਲੂ ਆ ਉਹਨੂੰ ਬਰੀਕ ਬਰੀਕ ਕੱਟ ਕਰ ਲੈਣਾ ਤੇ ਜਿਹੜਾ ਪਿਆਜ਼ ਹੈਗਾ ਉਹਨੂੰ ਵੀ ਆਪਾਂ ਹਨਾ ਬਰੀਕ ਬਰੀਕ ਕਟਿੰਗ ਕਰ ਲਾਂਗੇ। ਬਰੀਕ ਬਰੀਕ ਕਟਿੰਗ ਕਰ ਲੈਣੀ ਹੈਗੀ। ਦੇਖੋ, ਇਹ ਇਦਾਂ ਦਾ ਰਾਇਤਾ ਹੈਗਾ ਜਿਹਦੇ ਨਾਲ ਆਪਾਂ ਨੂੰ ਨਾ ਦਾਲ ਸਬਜ਼ੀ ਦੀ ਵੀ ਜ਼ਰੂਰਤ ਨਹੀਂ ਹੈਗੀ ਤੇ ਇਹਦੀ ਤਸੀਰ ਵੀ ਬਹੁਤ ਠੰਡੀ ਹੁੰਦੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਘੀ ਐਡ ਕਰ ਰਹੇ ਹਾਂ। ਜਿਹੜੇ ਘੀ ਦੀ ਤਸੀਰ ਹੈ ਨਾ, ਉਹ ਕਾਫੀ ਠੰਡੀ ਹੁੰਦੀ ਹੈ। ਹਾਂਜੀ, ਜਿਹੜਾ ਹੁਣ ਆਪਣਾ ਕੱਦੂ ਹੈ ਆਪਾਂ ਇਹਨੂੰ ਵੀ ਕੱਦੂਕਸ ਕਰ ਲਾਂਗੇ। ਤੁਸੀਂ ਚਾਹੁੰਦੇ ਹੋ ਨਾ ਇਦਾਂ ਕੱਚਾ ਨਹੀਂ ਪਾਉਣਾ ਤਾਂ ਤੁਸੀਂ ਥੋੜਾ ਜਿਹਾ ਘਿਓ ਪਾ ਕੇ ਵੀ ਇਹਨੂੰ ਥੋੜਾ ਜਿਹਾ ਭੁੰਨ ਸਕਦੇ ਹੋ, ਪਰ ਆਪਾਂ ਕੱਚਾ ਹੀ ਪਾਵਾਂਗੇ ਕਿਉਂਕਿ ਕੱਚੇ ਦੇ ਜ਼ਿਆਦਾ ਫਾਇਦੇ ਨੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਕ ਕਰਕੇ ਐਡ ਕਰ ਦਾਂਗੇ ਆਪਣੀ ਦਹੀਂ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ ਮਿਕਸ। ਇਹ ਬਹੁਤ ਹੀ ਮਸ਼ਹੂਰ ਗਰਮੀਆਂ ਦਾ ਰਾਇਤਾ ਹੈ ਨਾ, ਜਿਹੜਾ ਕਿ ਅਗਰ ਤੁਸੀਂ ਬਾਹਰੋਂ ਲਓਗੇ ਤਾਂ ਕਾਫੀ ਤੁਹਾਨੂੰ ਕੋਸਟਲੀ ਪਏਗਾ। ਜਦੋਂ ਵੀ ਦਾਲ ਸਬਜ਼ੀ ਬਣਾਉਣ ਦਾ ਮਨ ਨਾ ਕਰੇ ਤਾਂ ਇਸ ਨੂੰ ਬਣਾਓ ਤੇ ਨਾਲ ਤੁਸੀਂ ਪਰੌਂਠਾ ਬਣਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਇਹ ਬਹੁਤ ਹੀ ਲਜ਼ੀਜ਼ ਤੇ ਟੇਸਟੀ ਬਣਦਾ ਤੇ ਦੇਖੋ ਇਹਦੀ ਲੁੱਕ ਕਿੰਨਾ ਸੋਹਣਾ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰਨਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡਸ ਨੂੰ ਸਤਿ ਸ਼੍ਰੀ ਅਕਾਲ।